Hi guys, good morning, welcome back to the channel. Guys, ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣੀ, ਦੇਖਿਓ, ਦੇਖੋ ਕਿੰਨੀ ਧੁੰਦ ਪਈ ਹੋਈ ਆ। ਫੋਨ 'ਚ ਤਾਂ ਘੱਟ ਦੀਦੀ ਵੀ, ਪਰ ਅਸਲ 'ਚ ਬਹੁਤ ਪਈ ਹੋਈ ਆ। ਤੇ ਮਤਲਬ ਕਿ ਦੀਦਾ ਨਹੀਂ ਹੈਗਾ, ਇੰਨੀ ਧੁੰਦ ਪਈ ਹੋਈ ਆ, ਪਰ ਫੋਨ 'ਚ ਘੱਟ ਦੀਦੀ ਪਈ ਆ। ਉਹ ਮੈਂ ਕੀ ਕਹਿਣਾ ਚਾਹੂੰਗੀ ਕਿ ਇੰਨੀ ਧੁੰਦ ਪਈ ਆ?
ਮੈਂ ਕੀ ਕਹਿਣਾ ਚਾਹੁੰਦੀ, ਮੈਂ ਕਹਿੰਦੀ ਜਿਹੜੇ ਰਸਤੇ 'ਚ ਸਵੇਰੇ ਸਵੇਰੇ ਜਾਂਦੇ ਆਉਂਦੇ ਆ, ਬਹੁਤ ਜ਼ਿਆਦਾ ਧੁੰਦ ਇਸ ਕਰਕੇ ਕਈ ਵਾਰੀ ਦਿਸਣੋਂ ਵੀ ਘੱਟ ਹੋ ਜਾਂਦਾ ਆ, ਉਹ ਆਪਣਾ ਖਿਆਲ ਨਾਲ ਜਾਣ,
ਹੂੰ ਹੂੰ ਯੈਸ। ਤੇ ਨਾ ਉਦੋਂ ਨਾ ਪਾਪਾ ਮੰਦਿਰ ਗਏ ਸੀਗੇ ਮੰਡੇ, ਤੇ ਪਾਪਾ ਕਹਿੰਦੇ ਕਿ ਮੈਂ ਤੁਰ ਕੇ ਗਿਆ ਸੀ ਨਾ, ਮਤਲਬ ਇੱਥੇ ਕੀ ਆ ਮੰਦਿਰ, ਤੇ ਨੇੜੇ ਦਾ ਬੰਦਾ ਵੀ ਨਹੀਂ ਦੀਦਾ ਸੀ, ਇੰਨੀ ਜ਼ਿਆਦਾ ਧੁੰਦ ਪਈ ਹੋਈ ਸੀਗੀ। ਤੇ ਹੁਣ ਤਾਂ ਮਤਲਬ ਧੁੰਦਾਂ ਦਾ ਮੌਸਮ ਆ ਤੇ ਧੁੰਦਾਂ ਤਾਂ ਪੈਣੀਆਂ ਹੀ ਆ।
ਕਿਉਂਕਿ ਸਾਵਧਾਨੀ ਹੀ ਬਚਾਓ ਆ, ਹਨਾ।
ਯੈਸ।
ਇੰਨੀ ਧੁੰਦ ਦੇ ਵਿੱਚ ਤਾਂ ਲੋਕ ਕਿੱਦਾਂ ਪਿੰਡਾਂ ਦੇ ਕਿੱਦਾਂ ਸਫ਼ਰ ਕਰਦੇ ਹੋਣਗੇ, ਹਨਾ, ਬਹੁਤ ਜ਼ਿਆਦਾ ਔਖਾ ਆ।
ਹੂੰ ਗਾਇਸ, ਸਵੇਰ ਦੀ ਨਾ ਲਾਈਟ ਗਈ ਹੋਈ ਸੀਗੀ, ਸਵੇਰ ਦੀ ਨਹੀਂ, ਮਤਲਬ ਰਾਤ ਦੀ ਗਈ ਹੋਈ ਸੀ ਨਾ ਅੰਮਾ,
ਰਾਤ ਦੀ ਗਈ ਹੋਈ ਸੀ ਤੇ ਗਾਇਸ
ਸਵੇਰ ਦੀ ਸਵੇਰ ਦੀ ਰਾਤੀ ਛੇ
ਸਵੇਰ ਦੀ।
ਬਾਰਾਂ ਵੱਜ ਗਏ ਹੁਣ ਲਾਈਟ ਆਈ, ਤੇ
ਕੁ ਵਜੇ ਗਈ।
ਹੂੰ
ਦੂਸਰਾ ਪਾਣੀ ਵੀ ਨਹੀਂ ਆਇਆ ਗਾਇਸ, ਪਾਣੀ ਤੋਂ ਵੀ ਬਗੈਰ ਅੱਜ ਉੱਦਾਂ ਹੀ ਬੈਠੇ ਆ ਅਸੀਂ, ਤੇ ਇਸ ਕਰਕੇ ਸਬਜ਼ੀ ਵੀ ਨਹੀਂ ਬਣਾ ਸਕੇ।
ਸਬਜ਼ੀ ਵੀ ਨਹੀਂ ਬਣਾਈ।
ਥੋੜਾ ਜਿਹਾ ਪਾਣੀ ਹੈਗਾ ਸੀ ਚਾਹ ਪਾਣੀ ਜੋਗਾ, ਉਹ ਅਸੀਂ ਚਾਹ ਚੂਹ ਬਣਾ ਕੇ ਪੀ ਲਈ ਆ।
ਤੇ ਹਾਂ ਹੂੰ
ਹੁਣ ਜਦੋਂ ਆਊਗਾ ਫਿਰ ਦੇਖਦੇ ਆ।
ਤੇ ਹੁਣ ਆਈ ਲਾਈਟ, ਦੇਖੋ ਹੁਣ ਆਈ ਲਾਈਟ
ਥੋੜਾ ਥੋੜਾ ਜਿਹਾ ਪਾਣੀ ਸੀਗਾ, ਚਾਹ ਪਾਣੀ ਜੋਗਾ।
ਹਾਂ
ਸਾਢੇ ਬਾਰਾਂ ਵਜੇ। ਤੇ ਮੈਂ ਤੇ ਬਾਬਾ ਚੱਲੇ ਮਾਰਕੀਟ, ਕੋਈ ਕੰਮ ਆ, ਤੇ ਫਿਰ ਅਸੀਂ ਬਾਹਰ ਹੋ ਕੇ ਆਉਂਦੇ ਆ। ਬਾਹਰ ਵੈਸੇ ਧੁੰਦ ਵੀ ਪਈ ਹੋਈ ਆ ਗਾਈਜ਼, ਹਲਕੀ ਹਲਕੀ ਧੁੰਦ ਪਈ ਆ, ਇੰਨੀ ਨਹੀਂ ਹੈਗੀ, ਪਰ ਅੱਜ ਟ੍ਰੈਫਿਕ ਬਹੁਤ ਜ਼ਿਆਦਾ ਸੀਗੀ ਪਿੱਛੇ, ਦੋ ਤਿੰਨ ਜਗ੍ਹਾ ਤੇ ਬਾਹਲੀ ਜ਼ਿਆਦਾ ਟ੍ਰੈਫਿਕ ਸੀਗੀ, ਤੇ ਇੱਥੇ ਵੀ ਥੋੜਾ ਸਾਫ਼ ਆ ਰੋਡ।
ਮੰਮਾ ਕੀ ਕਰਨ ਲੱਗਿਆ?
ਗਾਇਸ, ਸਵੇਰ ਦੀ ਲਾਈਟ ਗਈ, ਹੁਣ ਆਈ ਆ, ਤੇ ਦੁਕਾਨ ਦਾ ਕੰਮ ਪੈਂਡਿੰਗ ਹੀ ਪਿਆ ਸੀ, ਮੈਂ ਕਿਹਾ ਚੱਲ ਹੁਣ ਮੈਂ ਪ੍ਰੈਸ ਕਰ ਲੈਂਦੀ ਹਾਂ।
ਯੈਸ, ਮੰਮਾ ਪ੍ਰੈਸ ਕਰਨ ਚੱਲੇ, ਮੋਨਾ ਪਾਪਾ ਬਾਹਰ ਗਏ ਆ ਤੇ ਮੈਂ ਆ ਚੁੱਕੀ ਆ ਨੀਚੇ, ਹਨਾ ਮਾ?
ਹਾਂ ਗਾਇਸ, ਮਨੀਸ਼ਾ ਹੁਣ ਉੱਠ ਖੜੀ ਆ, ਤੇ ਹੁਣ ਉੱਠ ਕੇ ਇਹ ਫੇਰ ਬੈਠ ਕੇ ਆਰਾਮ ਹੀ ਕਰੂਗੀ, ਕਿਉਂਕਿ ਜਦੋਂ ਮਨੀਸ਼ਾ ਉੱਠੀ ਆ ਉਦੋਂ ਅਸੀਂ ਸਾਰਾ ਕੰਮ ਕਰ ਲਿਆ ਤੇ ਹੁਣ ਕੁਛ ਨਹੀਂ ਬਚਿਆ।
क्या है तुम्हें, क्या है? ਹਾਂ ਹਾਂ
ਹੁਣ ਜਿਹੜਾ ਲਾਈਟ ਦੇ ਕਰਕੇ ਕੰਮ ਰੁਕਿਆ ਸੀ ਅਸੀਂ, ਮੈਂ ਉਹ ਕਰਨ ਲੱਗੀ ਆ, ਤੇ ਮਨੀਸ਼ਾ ਰੈਸਟ ਕਰਕੇ ਹਟੀ ਆ ਤੇ ਫਿਰ ਰੈਸਟ ਹੀ ਕਰੂਗੀ।
ਹਾਂ। ਰੈਸਟ ਤੋਂ ਬਾਅਦ ਰੈਸਟ ਕਰਨਾ ਵੀ ਜ਼ਰੂਰੀ ਆ।
ਹਾਂ
ਰੈਸਟ ਕਰ ਕਰਕੇ ਵੀ ਬੰਦਾ ਥੱਕ ਜਾਂਦਾ, ਇਸ ਲਈ ਰੈਸਟ ਕਰਨਾ ਜ਼ਰੂਰੀ ਆ।
ਸਹੀ ਆ ਗਾਇਸ।
ਹਮ।
ਟੋਪਾ ਲਾਓ ਟੋਪਾ।
ਟੋਪਾ ਤਾਂ ਲੈ ਲਵਾਂ, ਮੈਂ ਪ੍ਰੈਸ ਕਰਨ ਲੱਗੀ ਨਾ ਕੱਪੜੇ, ਫਿਰ ਪ੍ਰੈਸ ਤੇ ਗਰਮੀ ਲੱਗਣ ਲੱਗ ਪੈਂਦੀ ਆ।
ਹਾਂ ਅੰਮਾ, ਮੋਨਾ ਜ਼ਿਆਦਾ ਸ਼ਰਮ ਆਉਂਦੀ, ਟੋਪੀ ਇੱਥੇ ਰੱਖ ਗਈ।
ਚੱਲ ਕੋਈ ਨਾ, ਉਹ ਗਈ ਆ ਹੁਣ ਬਾਜ਼ਾਰ, ਕਹਿੰਦੀ ਹੋਣੀ ਟੋਪੀ ਲੈ ਕੇ, ਕੀ ਟੋਪੀ ਲੈ ਕੇ ਜਾਣਾ ਕਹਿੰਦੀ ਹੋਣੀ ਹੈ।
ਤੇ ਫੇਰ ਕੀ ਹੈ, ਫੇਰ ਕੀ ਹੈ?
ਚੱਲ ਕੋਈ ਨਹੀਂ, ਆ ਕੇ ਲੈ ਲੂਗੀ। ਗਾਇਸ, ਉਹਦਾ ਮਨੀਸ਼ਾ ਟੋਪੀ ਕੱਟ ਲੈਂਦੀ ਆ, ਮੋਨਾ ਟੋਪੀ ਲੈ ਕੇ ਰੱਖਦੀ ਆ।
ਆ ਮੈਂ ਲਈ ਹੋਈ ਆ। ਹਾਂ।
ਕਿਉਂ, ਜਦੋਂ ਤੂੰ ਸਕੂਲ ਜਾਂਦੀ ਉਦੋਂ ਤਾਂ ਟੋਪੀ ਤੂੰ ਲੈਂਦੀ ਨਹੀਂ।
ਅੰਮਾ, ਸਕੂਲੇ ਨਹੀਂ ਕੋਈ ਲੈਂਦਾ ਹਜੇ।
ਲੈ ਆਪਾਂ ਪੁੱਤ ਕਿਸੇ ਨੂੰ ਥੋੜਾ ਦੇਖਣਾ, ਆਪਾਂ ਆਪਣੀ ਸਿਹਤ ਦੇਖਣੀ ਵੀ ਕਿੱਦਾਂ ਠੀਕ ਰਹਿੰਦੀ ਆ।
ਓਕੇ।
ਠੰਡ ਤੋਂ ਤਾਂ ਜਿੰਨਾ ਬਚ ਹੋਵੇ ਉਨਾ ਹੀ ਠੀਕ ਆ।
ਓਕੇ, ਬਾਈ।
ਬਾਏ।
ਕਰੋ ਕਰੋ ਕੰਮ।
ਤਾਂ ਕਰਨਾ ਹੀ ਆ ਪੁੱਤ, ਕੰਮ ਕਰਾਂਗੇ ਤਾਂ ਰੋਟੀ ਮਿਲਣੀ, ਓਦਾਂ ਕਿੱਥੋਂ ਮਿਲਣੀ ਆ।
ਹੂੰ। ਯੈਸ।
ਗਾਇਜ਼, ਮੈਂ ਤੇ ਪਾਪਾ ਘਰ ਆ ਗਈਆਂ ਤੇ ਬਾਹਰ ਠੰਡੀ ਹਵਾ ਚੱਲਦੀ ਸੀਗੀ, ਠੰਡੀ ਹਵਾ ਚੱਲਦੀ ਸੀਗੀ, ਮਤਲਬ ਕਿ ਧੁੰਦ ਪਈ ਹੈ ਨਾ ਤੇ ਫਿਰ ਹਵਾ ਠੰਡੀ ਲੱਗਦੀ ਸੀ।
ਠੰਡੀ ਠੰਡੀ ਪਵਨ,
ਤੇ ਅਸੀਂ ਆ ਗਏ ਹਾਂ।
ਠੰਡੀ ਠੰਡੀ ਪਵਨ ਚੱਲਦੀ ਸੀ ਬਾਹਰ।
ਐ ਤੂੰ ਮੂੰਹ ਦਿਖਾਇਆ vlog 'ਚ?
ਨਹੀਂ,
ਓਕੇ, ਹੁਣ ਦਿਖਾ।
ਉਦਾਂ ਮੈਂ ਆਵਾਜ਼ ਸੁਣਾਈ।
ਓਕੇ, ਵੌਇਸ ਓਵਰ ਦਿੱਤਾ, ਮਤਲਬ ਫੇਸ ਨਹੀਂ ਦਿਖਾਇਆ, ਵੌਇਸ।
ਨਹੀਂ, ਵੌਇਸ ਓਵਰ ਨਹੀਂ ਦਿੱਤਾ। ਹਾਂ, ਮੰਮਾ ਨੇ ਗੱਲਾਂ ਕੀਤੀਆਂ ਸੀ।
ਹਾਂ, ਯੈਸ।
ਸਿੰਪਤੀ ਨਹੀਂ ਲੈਣੀ ਉਹਨੇ ਜਨਤਾ ਦੀ
ਅੰਮਾ ਦੇਖੋ, vlog ਬਣਾਉਣ ਲੱਗ ਪਈ, ਵਲੌਗ ਬਣਾਉਣ ਲੱਗ ਪਈ।
ਹੈ।
ਤੁਸੀਂ ਵੀ ਆਪਣਾ ਪੂਰਾ ਕੰਮ ਕੁਮ ਛੱਡ ਕੇ ਲੱਗੇ ਹੋਏ ਆ ਉਧਰ, ਗੌਰ ਫਰਮਾਉਣ ਹੈ।
ਮੈਂ ਤਾਂ ਦੇਖਦੀ, ਮੈਂ ਕਿਹਾ ਦੇਖਾ ਤਾਂ ਮੋਨਾ ਕੀ ਚੀਜ਼ ਹੈ ਜਿਹੜੀ ਰੋਜ਼ ਦੇਖਦੀ ਆ।
ਉਹ ਲੜੀ ਜਾਂਦੇ ਆ ਮੋਨਾ ਮਜ਼ੇ ਲਈ।
ਗਾਇਸ, ਮੈਂ ਨਹੀਂ ਦੇਖਿਆ, ਮੈਂ ਸਿਰਫ ਇੱਕ ਨਜ਼ਰ ਹੀ ਦੇਖਿਆ ਮਾੜਾ ਜਿਹਾ, ਬਾਕੀ ਸਾਰਾ ਮੋਨਾ ਨੇ ਦੇਖਿਆ।
ਹਾਂ, ਮੈਂ ਕਦੇ ਦੇਖੀ ਜਾਂਦੀ ਤੁਹਾਨੂੰ ਬ- ਦੋਵਾਂ ਨੂੰ ਬੈਠਿਆਂ ਨੂੰ।
ਨਹੀਂ ਲੈ
ਮੰਮਾ ਦਾ ਕੰਮ ਕਰਦੇ ਆ, ਮੰਮਾ ਦਾ ਕੰਮ।
ਆ ਇੱਧਰ ਦੇ ਨਹੀਂ ਲਾ ਕੇ ਬਹਿ ਗਈ ਸਿਰ ਖਾਣ ਨੂੰ। ਸੱਚ ਮਰਾਤੇ ਦੀ ਹਰਕਤ ਦੱਸਾਂ ਇਹਦੀ?
ਕਿਹੜੀ ਕੀ
ਦੱਸਾਂ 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 ਮੂੰਹ ਨਾ ਲਕੋ।
ਦੱਸ ਦੇ।
ਉਹਨੂੰ ਰੋਕ ਵਾਲਾ ਆਵਾਜ਼ ਆਉਂਦੀ ਵਿੱਚ। ਅਮਰ ਰਾਤੀ ਦੀ ਹਰਕਤ ਦੱਸਾਂ, ਤੁਸੀਂ ਹੈਰਾਨ ਹੋ ਜਾਓਗੇ।
ਕੀ ਹੈ?
ਨਹੀਂ, ਹੈਰਾਨ ਹੀ ਨਹੀਂ ਹੋਣਾ ਮੈਂ।
ਰਾਤੀ ਇਹਨੇ ਸਰਚ ਕਰਕੇ ਇਹ ਇਹ ਮੱਦੀ ਔਰ ਬਾਤੀ ਦੁਬਾਰਾ ਦੇਖਣ ਲੱਗ ਪਈ।
ਅੱਛਾ,
ਕੁਛ ਮੈਂ ਚੰਦ ਸ਼ਬਦ ਇਹਦੀ ਪ- ਦੀ ਪ੍ਰਸ਼ੰਸਾ ਲਈ।
ਦੀ ਯਾਰ ਬਾਤੀ ਕਿਹੜਾ ਨਵਾਂ ਆ, ਉਦੋਂ ਇਹ ਛੋਟੀ ਜਿਹੀ ਹੋਣੀ ਜਦੋਂ ਦਾ ਇਹ ਸੀਰੀਅਲ ਆ, ਬਹੁਤ ਪੁਰਾਣਾ ਆ।
ਆਹੋ, ਇਹ ਮੈਡਮ ਦੇਖਦੀ ਸੀ ਰਾਤੀ ਕੱਢ ਕੇ।
ਹੂੰ।
ਇਹਨੂੰ ਫਿਰ ਇਹਨੇ ਦੇਖਿਆ ਹਨਾ
ਗਲਤ ਆ ਪੀਸ।
ਜੀ।
ਇੱਕ ਇੱਕ ਦੋ ਐਪੀਸੋਡ ਤੋਂ ਬਾਅਦ ਸਿੱਧਾ ਮੈਂ ਪੱਚੀਵੇਂ ਛੱਬੀਵੇਂ ਦੇਖਿਆ।
ਆਹੋ, ਸਿੱਧਾ ਫਿਰ ਵਿਆਹ ਤੋਂ ਲਾਇਆ ਇਹਨੇ ਹਨਾ।
ਆਹੋ।
ਮੰਮਾ ਆਪਣਾ ਕੰਮ ਕਰਦੇ ਪਏ ਆ। ਮੋਨਾ ਤਾਂ ਤੁਹਾਨੂੰ ਪਤਾ ਹੀ ਆ, ਉਹ ਮੋਨਾ ਦਾ ਕੰਮ ਉਹ ਜਿਹੜਾ ਪਿੱਛੇ ਚੱਲਦਾ, ਉਹ ਮੋਨਾ ਦਾ ਕੰਮ। ਗਾਇਸ, ਇੱਕ ਵੀਡੀਓ ਆ ਜੇ ਤੇ ਪਾਪਾ ਦਾ ਰਿਐਕਸ਼ਨ ਲੈਣਾ ਪਾਪਾ ਦੇਖਿਓ, ਉਧਰ ਦੇਖੋ, ਇੱਧਰ ਨਹੀਂ।
ਤੇ।
ਉਹ ਲੋਕੀ ਲੂਈ ਜਾਂਦਾ ਉਹ ਦੱਸ।
ਗਾਇਸ, ਉਹ ਆਰਤੀ ਇਦਾਂ ਕਰਦਾ ਪਿਆ, ਦੇਖਿਓ, ਤੁਹਾਨੂੰ ਦਿਖਾਉਣੀ, ਰੁਕੋ, ਦੇਖੋ,
ਉਹ ਵਿੱਚ ਕਿਸੇ ਵੱਲ ਦੇਖਦਾ ਹੀ ਨਹੀਂ।
ਰੁਕੋ ਗਾਇਸ, ਦੁਬਾਰਾ ਚੱਲੂਗੀ, ਦੇਖਿਓ। ਪਿੱਛੇ ਵਾਲੇ ਵਿਚਾਰੇ ਡਰ ਗਏ, ਰੁਕ ਜਾਓ, ਦੇਖਿਓ ਦੁਬਾਰਾ ਚੱਲੂਗੀ। ਪਾਪਾ ਕਹਿੰਦੇ ਉਹ ਤਾਂ ਲੋਕੀ ਲੂਈ ਜਾਂਦਾ। ਸਹੀ ਗਾਇਸ, ਉਹਨੇ ਤਾਂ ਪੂਰਾ ਤੇ ਆਰਤੀ ਤੇ ਜਿਹੜਾ ਤੇਲ ਜੇ ਕੇ ਜੋ ਵੀ ਹੁੰਦਾ ਸੈੱਟ ਦਾ, ਦੇਖਿਓ ਆ ਚੱਕ। ਇੱਧਰ ਮੋਨਾ ਜੀ ਉੱਚੀ ਉੱਚੀ।
ਪਿੱਛੇ ਏਦਾਂ ਕਰਕੇ।
ਗਾਇਸ, ਹੁਣ ਸ਼ਾਮ ਹੋ ਚੁੱਕੀ ਹੈ ਤੇ ਸਮਾਂ ਹੋ ਗਿਆ ਭਾਂਡੇ ਧੋਣ ਦਾ, ਤੇ ਮੈਂ ਬਾਜੂਆ ਉੱਪਰ ਕਰ ਲਈਆਂ ਤੇ ਠੰਡ ਬਹੁਤ ਆ ਗਾਇਸ। ਸਾਡੇ ਨਾ ਧੁ- ਧੁੰਦ ਪਈ ਆ, ਹੁਣ ਨਹੀਂ ਨਿਕਲੀ, ਧੁੱਪ ਨਹੀਂ ਨਿਕਲੀ, ਤੇ ਮੈਂ ਡਬਲ ਜਰਾਬਾਂ ਪਾ ਲਈਆਂ ਆ। ਪਹਿਲਾਂ ਮੇਰੇ ਸਿੰਗਲ ਜਰਾਬਾਂ ਪਾਈਆਂ ਸੀ, ਹੁਣ ਉਹ ਜਿਹੜੀ ਮੰਮਾ ਨੇ ਬੁਣੀਆਂ ਸੀਗੀਆਂ ਆਪਣੇ ਹੱਥਾਂ ਨਾਲ, ਮੈਂ ਉਹ ਵੀ ਪਾ ਲਈਆਂ, ਡਬਲ ਜਰਾਬਾਂ ਪਾ ਲਈਆਂ। ਤੇ ਹੁਣ ਮੈਂ ਚੱਲੀ, ਟੋਪੀ ਵੀ ਲਾਈ ਲਈ ਹੈ ਸਰ ਸੁਰ ਬਹਾ ਕੇ, ਲਾਉਣੀ ਨਹੀਂ, ਨਹੀਂ ਤਾਂ ਹਵਾ ਪੈਣੀ ਸਰ ਨੂੰ। ਇੱਧਰ ਲਾਈ ਹੋਈ ਹੈ ਮੈਡਮ ਨੇ, ਇੱਧਰ ਵੀ ਲਾਈ ਹੋਈ ਹੈ।
ਸਰਦੀ 'ਚ ਟੋਪੀ ਨਹੀਂ ਲਈਦੀ, ਗਰਮੀਆਂ ਨੂੰ ਲਈਦੀ ਆ।
ਨਹੀਂ ਗਾਇਸ, ਮੈਂ ਹਮੇਸ਼ਾ ਲਾ ਕੇ ਰੱਖਦੀ, ਮੈਂ ਲੈ ਵੀ ਲੈਣੀ ਆ ਵਿੱਚ ਵਿੱਚ, ਜਦੋਂ ਮੈਨੂੰ ਲੱਗ ਹੁਮਸ ਜੀ ਲੱਗਦੀ ਫਿਰ ਮੈਂ ਲਾ ਲੈਂਦੀ ਆ।
ਹਾਂ
ਮੇਰਾ ਵੀ ਏਦਾਂ ਹੀ ਆ, ਮਤਲਬ ਜਦੋਂ ਥੋੜੀ ਗਰਮੀ 'ਚ ਲੱਗੀ ਉਦੋਂ ਲਾ।
ਠੀਕ ਆ, ਤੇ ਹੁਣ ਮੋਨਾ ਆਪਣਾ ਕੰਮ ਕਰਦੀ ਪਈ ਆ ਤੇ ਬਿਗ ਬੌਸ ਤੈਨੂੰ ਦੇਖ ਹੀ ਲਿਆ ਸੀਗਾ। ਉਸ ਤੋਂ ਬਾਅਦ ਉਸ ਤੋਂ ਬਾਅਦ ਅਸੀਂ ਟੀਵੀ ਵੀ ਦੇਖ ਲਿਆ ਸੀ। ਤੇ ਗਾਇਸ, ਮੈਂ ਨਾ ਸੋਚਦੀ ਪਈ ਆ ਉਹ ਪਿਆਜ਼ਾਂ ਵਾਲੇ ਪਰੌਂਠੇ ਦਾ ਆਟਾ ਗੁੰਨਣਾ।
ਹੂੰ ਵੈਸੇ ਕਾਫੀ ਕਹਿਣ ਲੱਗੀ ਸੀ ਮੈਂ, ਸਾਲ ਹੋ ਗਏ, ਕਾਫੀ ਟਾਈਮ ਹੋ ਗਿਆ ਖਾਧੇ ਨਹੀਂ।
ਹਾਂ।
ਬਟ ਮੈਂ ਇਸ ਸਾਈਡ ਨਹੀਂ ਹੈਗੀ।
ਹਾਂ, ਪਾਪਾ ਪਤਾ ਨਹੀਂ ਕੀ ਬੋਲੀ ਜਾਂਦੇ ਆ, ਕੁਝ ਵੀ ਬੋਲੀ ਜਾਂਦੇ ਪਾਪਾ, ਰਹਿਣ ਦੇ।
ਮੈਂ ਦੱਸਾਂ ਕੀ ਬੋਲਦੇ ਪਏ ਪਾਪਾ? ਮੈਂ ਦੱਸਾਂ?
ਲੈ,
ਗਾਇਸ, ਮਨੀਸ਼ਾ ਦੇ ਪਾਪਾ ਕਹਿੰਦੇ ਆ ਕਿ ਮਨੀਸ਼ਾ ਤੂੰ ਇਹ ਵੀ ਦੱਸ ਕਿ ਮੈਂ ਬਾਰਾਂ ਵਜੇ ਉੱਠੀ ਤੇ ਫਿਰ ਬਿਸਤਰੇ 'ਚ ਬਹਿ ਗਈ ਤੇ ਹੁਣ ਬਿਸਤਰੇ ਤੋਂ ਬਾਹਰ ਆਈ ਆ ਤਾਂ ਹੁਣ ਭਾਂਡੇ ਚੱਕਣ ਲੱਗੀ।
ਤੇ ਤੁਸੀਂ ਮੈਨੂੰ ਕਿਹਾ ਸੀ ਬਹਿ ਜਾ ਉੱਥੇ, ਬਹਿ ਜਾ ਟਿਕ ਕੇ, ਤਾਂ ਮੈਂ ਬੈਠੀ, ਨਹੀਂ ਤਾਂ ਮੈਂ ਇੱਥੇ ਗਾਇਸ ਜ਼ਮੀਨ ਨਾਲ ਜੁੜ ਕੇ ਨੀਚੇ ਬੈਠੀ ਸੀ। ਇਹਨਾਂ ਨੇ ਮੈਨੂੰ ਕਿਹਾ ਉੱਪਰ ਬਹਿ ਜਾ,
ਗਾਇਸ, ਥੱਲੇ ਥਾਂ ਬਹੁਤ ਠੰਡੀ, ਇਸ ਕਰਕੇ ਇਹਨੂੰ ਕਿਹਾ ਸੀ ਵੀ ਤੂੰ ਉੱਤੇ ਬੈੱਡ ਤੇ ਬਹਿ ਜਾ।
ਤਾਂ ਫਿਰ ਆਪ ਹੀ ਕਿਹਾ ਸੀ ਨਾ ਮੈਨੂੰ। ਹਾਂ
ਉਹ ਤਾਂ ਮਜ਼ਾਕ ਕਰਦੇ ਪਏ ਵੀ ਉਹਨਾਂ ਨੂੰ ਇਹ ਵੀ ਦੱਸ ਵੀ ਮੈਂ ਏਦਾਂ ਕੀਤੀ ਆ ਵੀ ਮੈਂ ਸਵੇਰ ਦੀ ਬੈਠੀ ਆ।
ਹਾਂ ਹਾਂ ਮੈਂ ਕੀਤੀ ਆ, ਮੈਂ ਕੀਤੀ ਆ, ਦੱਸੋ ਕੀ ਕਰ ਲੂਗੇ। ਹਾਂ, ਤੇ ਮੈਂ ਸੋਚਦੀ ਸੀ ਪਿਆਜ਼ਾਂ ਵਾਲਾ ਆਟਾ ਗੁੰਨ ਲਵਾਂ, ਪਿਆਜ਼ ਵਾਲੇ ਪਰੌਂਠੇ ਦਾ ਆਟਾ, ਤੇ ਦੇਖਦੇ ਪਹਿਲਾਂ ਮੈਂ ਕੰਮ ਕਰਨਾ ਫਿਰ।
ਨਹੀਂ, ਮੈਂ ਤੈਨੂੰ ਗੁੰਨਣ ਹੀ ਨਹੀਂ ਦੇਣਾ, ਮੈਂ ਆਪੇ ਕਰ ਦੂੰਗੀ।
ਕਿਉਂ ਨਹੀਂ ਗੁੰਨਣਾ ਤੂੰ? ਸੁਭਾ ਤੂੰ ਦਿਲ ਨਾਲ ਨਹੀਂ ਗੁੰਨਦੀ,
ਮੈਂ ਹੱਥਾਂ ਦੀ ਜਗ੍ਹਾ ਦਿਲ ਨਾ ਗੁੰਨਾ ਹੁਣ।
ਲਗਨ ਲਾ ਕੇ ਨਹੀਂ ਗੁੰਨਦੀ ਤੂੰ।
ਲਗਨ ਲੱਗੀ, ਲਗਨ ਤਾਂ ਲੱਗ ਗਈ, ਮਤਲਬ ਫਿਰ ਮੈਂ ਚਾਰ ਘੰਟੇ ਆਟਾ ਗੁੰਨਣ ਨੂੰ ਲਾ ਦੂੰਗੀ ਲਗਨ ਲਾ ਕੇ।
ਯੈਸ, ਪਤਾ ਨਹੀਂ ਮੈਂ ਗੁੰਨੂਗੀ ਕਿ ਇਹ ਗੁੰਨੂਗੀ, ਮੈਨੂੰ ਨਹੀਂ ਪਤਾ। ਮੈਨੂੰ ਪਰੌਂਠੇ ਦਾ ਮਤਲਬ ਇਹ ਗੁੰਨ ਲੂਗੀ ਸਵੇਰ ਨੂੰ, ਚੱਲ ਕੋਈ ਨਹੀਂ। ਬਿੱਲੀ ਦੇ ਪਾ ਦਾ ਛਿੱਕਾ ਟੁੱਟਿਆ।
ਮੈਂ ਆਲੂ ਦੇ ਪਰੌਂਠੇ ਬਣਾਉ।
ਆਲੂ ਦੇ ਨਹੀਂ ਖਾਣੇ ਮੰਨਾ, ਮਨਾ ਆਲੂ ਦੇ ਨਹੀਂ ਖਾਣੇ ਹੈ। ਹੈਲੋ, ਛੇਤੀ ਦੱਸ, ਮੈਂ ਕੰਮ ਤੇ ਕਰਨਾ, ਬੇਲੀ ਨਹੀਂ ਮੈਂ ਤੇਰਾ ਰਿਐਕਸ਼ਨ ਲੈਣ ਨੂੰ।
ਪਤਾ ਨਹੀਂ।
ਚੱਲ ਫ੍ਰੀ ਹੋ ਕੇ ਜਿਹੜੇ ਬਣੂਗੇ ਉਹ ਬਣਾ ਲਈ।
ਹਾਂ, ਪਿਆਜ਼ਾਂ ਵਾਲੇ ਖਾਣੇ ਆ ਤੇ ਹਨਾ ਉਸ ਤੋਂ ਬਾਅਦ ਮੰਮਾ ਰਾਈਸ ਵੀ ਬਣਾਉਣੇ ਗੁੜ ਵਾਲੇ, ਕਿਉਂਕਿ ਪਾਪਾ ਦੀ ਭਰਪੂਰ ਡਿਮਾਂਡ ਆ।
ਦਸ ਵਾਰੀ ਕਿਹਾ ਤੈਨੂੰ ਲਫਾਫਾ ਰੱਖਣ ਨੂੰ ਮੰਮਾ।
ਗਾਇਸ, ਇਹਨੇ ਦਸ ਵਾਰੀ ਕਹਿੰਦੇ ਬਾਵਜੂਦ ਵੀ ਨਹੀਂ ਰੱਖਿਆ ਤੇ ਮੈਂ ਹੁਣ ਫੇਰ ਇਹਨੂੰ ਦੁਬਾਰਾ ਕਹੀ ਕਿ ਲਿਫਾਫਾ ਬਾਹਰ ਰੱਖ ਕੇ ਆ।
चल भाग यहाँ से, लिफाफा रख बाहर।
ਮੈਨੂੰ ਭੁੱਲ ਜਾਂਦਾ ਗਾਇਸ ਛੇਤੀ, ਤਾਂ ਮੈਨੂੰ ਭੁੱਲ ਗਿਆ ਸੀਗਾ।
ਹੂੰ।
ਹਾਂ।
ਗਾਈਜ਼, ਮੰਮਾ ਇੱਧਰ ਗੁੜ ਵਾਲੇ ਚਾਵਲ ਬਣਾਉਣ ਦੀ ਤਿਆਰੀ ਕਰਦੇ ਪਏ ਤੇ ਪਾਪਾ ਕਹਿੰਦੇ ਕਿ ਬਾਹਰ ਧੁੰਦ ਬਹੁਤ ਪਈ, ਜਿਹੜੀ ਕਿ ਮੈਂ ਤੁਹਾਨੂੰ ਹੁਣ ਦਿਖਾਉਣ ਚੱਲੀ ਆ। ਹੂੰ ਗਾਈਜ਼, ਤੁਹਾਨੂੰ ਦੀਦੀ ਹੋਣੀ ਮਾੜੀ ਮਾੜੀ, ਬਟ ਅਸਲ 'ਚ ਜ਼ਿਆਦਾ ਪਈ ਹੋਈ ਆ। ਤੇ ਪਾਪਾ ਸਕੂਟਰੀ ਅੰਦਰ ਕਰਨ ਲੱਗੇ ਟਾਈਮ ਦੇ ਨਾਲ ਹੀ,
ਗਾਇਸ, ਹੁਣ ਹੋ ਚੁੱਕੀ ਹੈ ਰਾਤ ਤੇ ਹੀ ਗੁੜ ਵਾਲੇ ਚਾਵਲ ਖਾ ਲਏ ਸੀਗੇ, ਮਤਲਬ ਜਿਹੜੇ ਮੰਮਾ ਨੇ ਬਣਾਏ ਸੀ, ਬਹੁਤ ਜ਼ਿਆਦਾ ਟੇਸਟੀ ਬਣੇ ਸੀ। ਮੰਮਾ, ਵੈਲ ਡਨ।
ਗਾਇਸ, ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ, ਇੰਨੇ ਜ਼ਿਆਦਾ ਟੇਸਟੀ। ਪਿਛਲੀ ਵਾਰੀ ਨਹੀਂ ਇੰਨੇ ਜ਼ਿਆਦਾ ਟੇਸਟੀ ਬਣੇ ਜਿੰਨੇ ਜ਼ਿਆਦਾ ਇਸ ਵਾਰ ਬਣੇ ਹਨਾ।
ਮਜ਼ਾ ਆ ਗਿਆ।
ਕਿਉਂਕਿ ਇਸ ਵਾਰ ਮੰਮਾ ਨੇ ਮੇਰੇ ਕਹੇ ਅਨੁਸਾਰ ਪਾਣੀ ਘੱਟ ਪਾਇਆ ਸੀ ਨਾ ਤਾਂ।
ਬਹੁਤ ਜ਼ਿਆਦਾ।
ਓ ਮਾਈ ਗੋਡ। ਤੇ ਗਾਇਸ, ਹੁਣ ਮੋਨਾ ਦੇਖਦੀ ਪਈ ਕਦੋਂ ਮੰਮਾ ਉੱਤੇ ਜਾਣ, ਕਦੋਂ ਮਨੀਸ਼ਾ ਐਡੀਟਿੰਗ ਸ਼ੁਰੂ ਕਰੇ ਤੇ ਮੈਂ ਦੀ ਔਰ ਬਾਤੇਂ ਦੇਖ, ਹਨਾ ਮੋਨਾ?
ਸਹੀ ਬੋਲਾ।
ਜਾਂ ਬਿੱਗ ਬੌਸ ਦੇਖੇ ਹਨਾ।
ਸਹੀ ਬੋਲਾ।
ਤੇ ਮੰਮਾ ਦਾ ਮੰਮਾ ਡੀਕਦੀ ਆ ਕਦੋਂ ਤੁਸੀਂ ਜਾਓ।
ਹਮ, ਪਰ ਮੈਂ ਆਪਣੇ ਟਾਈਮ ਨਾਲ ਹੀ ਜਾਣਾ, ਦਸ ਵਜੇ।
ਤੂੰ ਜੋ ਮਰਜ਼ੀ ਕਰ ਲੈ ਮੋਨਾ, ਤੂੰ ਰੋਕ ਨਹੀਂ ਸਕਦੀ ਮੰਮਾ ਨੂੰ।
I know, I can't do anything.
ਹੂੰ ਹੂੰ ਹਾਂ ਗਾਇਸ, ਫੋਨ ਕਿਉਂਕਿ ਫੋਨ ਇੱਧਰ ਬੈਠੀ ਨਾ, ਜ਼ਿਆਦਾ ਇੱਧਰ ਹੋ ਗਿਆ ਸੀਗਾ। ਚਲੋ ਕੋਈ ਨਹੀਂ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦਾ ਬਣਾ vlog ਚ, ਬਾਏ।